ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਬਾਬਿਓ? ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਹਰ ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਆਪਾਂ ਬਈ ਫੁੱਲ ਬਟਾ ਫੁੱਲ ਤਿਆਰ ਬਰ ਤਿਆਰ ਹੋ ਕੇ ਚੱਲੇ ਆ ਹੋਲੇ ਮਹੱਲੇ ਤੇ ਅਕਾਲ। ਵੈਸੇ ਤਾਂ ਮੈਂ ਪਹਿਲਾਂ ਬਾਈਕ ਤੇ ਜਾਣਾ ਸੀ, ਬਾਈਕ ਡਰਾਈਵ ਕਰਕੇ, ਤੇ ਆ ਹੱਥ ਤੇ ਫ੍ਰੈਕਚਰ ਹੋਣ ਕਰਕੇ ਨਾ ਯਾਰ, ਇਸ ਕਰਕੇ ਬਾਈਕ ਡਰਾਈਵ ਨਹੀਂ ਕਰ ਪਾਣਾ ਮੈਂ, ਤੇ ਹੁਣ ਮੈਂ ਬੱਸ ਤੇ ਜਾ ਰਿਹਾ ਬਾਈ। ਬਾਈ ਆ ਗਾਂ ਸ਼ਾਇਦ ਮਰੀ ਪਈ, ਐਕਸੀਡੈਂਟ ਹੋਇਆ ਰਾਤ ਨੂੰ, ਤੇ ਅਕਾਲ ਪੁਰਖ ਵਾਹਿਗੁਰੂ ਇਸ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਇਸ ਨਿਮਾਣੇ ਜਿਹੇ ਜੀਵ ਨੂੰ। ਜਿਹੜੀ ਗਊਸ਼ਾਲਾ ਹੁੰਦੀ ਆ ਉਹਦਾ ਗੂਗਲ ਤੋਂ ਨੰਬਰ ਕੱਢ ਕੇ ਨਾ ਫੋਨ ਕਰਕੇ ਦੇਖਦੇ ਆ, ਉਹਨਾਂ ਨੇ ਇਨਫੋਰਮ ਕਰਦੇ ਆ ਵੀ। ਬਾਈ ਇੱਕ ਨੰਬਰ ਕੱਢਿਆ ਆਪਾਂ ਨੇ ਗਊਸ਼ਾਲਾ। ਹੈਲੋ ਸਰ, ਗਊਸ਼ਾਲਾ ਤੋਂ ਗੱਲ ਕਰ ਰਹੇ ਜੀ? ਸਰ ਮੈਂ ਨਾ ਉਰੇ ਤੋਂ ਲੰਘ ਰਿਹਾ ਸੀਗਾ, ਉਰੇ ਨਾ ਕਿਸੇ ਗਊ ਦਾ ਐਕਸੀਡੈਂਟ ਹੋਇਆ ਹੋਇਆ ਤੇ ਉਹ ਡੈੱਡ ਬੋਡੀ ਪਈ ਹੈ ਗਊ ਦੀ।
ਕਿੱਥੇ?
ਆ 6 ਫੇਸ ਵੇਰਕਾ ਫੈਕਟਰੀ ਤੋਂ ਇਹ ਬਿਲਕੁਲ ਸਾਹਮਣੇ ਹੀ ਪਈ ਹੈ, ਜਿੱਥੇ ਟੋਇਟਾ ਦਾ ਸ਼ੋਰੂਮ ਹੈ। ਜਦ ਆਪਾਂ ਚੰਡੀਗੜ੍ਹ ਤੋਂ ਖੈੜ ਨੂੰ ਜਾਂਦੇ ਜੀ, ਉਸ ਰੋਡ ਤੇ ਆ। ਬਾਈ ਆਪਾਂ ਪਹੁੰਚ ਗਏ ਉਰੇ ਵੇਰਕਾ ਫੈਕਟਰੀ ਦੇ ਸਾਹਮਣੇ ਨਵੇਂ ਬੱਸ ਅੱਡੇ ਤੇ, ਤੇ ਬਾਈ ਆਪਾਂ ਨੂੰ ਉਰੋਂ ਹੀ ਮਿਲਣੀ ਹੈ ਬੱਸ। ਆ ਜਿਵੇਂ ਆਹ ਬੱਸ ਆਈ ਹੈ, ਐਦਾਂ ਹੀ ਆਪਣੀ ਬੱਸ ਆਣੀ ਹੈ ਬਾਈ anandpur sahib ਵਾਲੀ। ਆਪਾਂ ਬੱਸ 'ਚ ਬਹਿ ਗਏ ਆ ਬਈ anandpur sahib ਵਾਲੀ, ਹਰਿਆਣਾ ਸ਼ਕਤੀ ਹਰਿਆਣਾ ਰੋਡਵੇਜ਼ ਦੀ ਬੱਸ ਆ ਆਪਣੀ।
ये तो ठीक है, नहीं वो पुल के पार उतारेंगे थोड़ा सा।
ਉੱਥੇ ਪੈਦਲ ਚੱਲੇ ਆਏਗਾ ਨਾ ਰਸਤਾ?
सारे 10 मिनट का भी रास्ता नहीं है जहाँ से उतारो।
ਬਸ ਫਿਰ ਠੀਕ ਹੈ ਜੀ, ਠੀਕ ਹੈ ਜੀ। ਬਾਈ ਟਿਕਟ ਆਪਾਂ ਨੇ ਕਰਾ ਲਈ ਆਪਣੀ ਅੱਜ ਕੀ, ਔਰ 200 ਦਿਆ ਸੀ, 50, 60, 70 ਤੇ 80 ਮੋੜੇ, 120 ਰੁਪਏ ਟਿਕਟ ਲੱਗੀ ਆਪਣੀ। ਬਾਈ ਪਹੁੰਚ ਗਏ ਆਪਾਂ anandpur sahib. ਹੋ ਪਹੁੰਚ ਗਏ ਬਈ ਆਪਾਂ anandpur sahib, ਖਾਲਸੇ ਦੀ ਧਰਤੀ, ਖਾਲਸੇ ਦੀ ਜ਼ਮੀਨ ਤੇ ਪੈ ਚੁੱਕੇ ਨੇ ਆਪਣੇ ਪੈਰ। ਕਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਹੀ ਆਨੰਦ ਹੈ ਬਾਈ। ਆਪਾਂ ਰੇਲ ਦੀ ਪਟਰੀ ਵਾਲੇ ਪਾਸੇ ਰੁਕੇ ਆ, ਸਾਹਮਣੇ ਫਾਟਕ ਲੱਗੇ ਵੇ। ਉਹ ਲੈ ਬਾਬੇ ਲੰਘੀ ਜਾ ਰਹੇ ਬੰਦੇ ਤਾਂ ਐਹੀ। ਉਹ ਆ ਗਈ, ਓਏ ਆ ਗਈ ਰੇਲ। ਬਾਈ ਆਪਾਂ ਨੇ ਹੁਣ ਪਤਾ ਕਿੱਥੇ ਜਾਣਾ ਹੈਗਾ? ਆਪਾਂ ਨੇ ਜਾਣਾ ਬਾਈ ਨਿਹੰਗ ਸਿੰਘ ਛਾਉਣੀ ਬਾਬਾ ਬੁੱਢਾ ਦਲ। ਆ ਦੇਖੋ ਬਈ anandpur sahib ਦੀਆਂ ਗਲੀਆਂ, ਤੇ ਮੈਂ ਹੁਣ ਮੇਨ ਰੋਡ ਤੋਂ ਤਾਂ ਜਾ ਨਹੀਂ ਰਿਹਾ ਕਿਉਂਕਿ ਮੇਨ ਰੋਡ ਤੇ ਭੀੜ ਬਹੁਤ ਹੈ ਯਾਰ। ਆਪਾਂ anandpur sahib ਦੀ ਗਲੀਆਂ ਦੇ ਅੰਦਰੋਂ ਜਾ ਰਹੇ ਹਾਂ।
ਹਾਂ, ਗੱਡੀਆਂ ਉੱਥੇ ਪਾਰਕ ਹੁੰਦੀਆਂ ਸਾਰੀਆਂ ਜੀ। ਆਓ ਸਾਹਮਣੇ ਹੀ ਆਓ ਜਿੱਥੇ ਨਿਸ਼ਾਨ ਸਾਹਿਬ ਲੱਗੇ। ਬਾਈ ਆ ਆਪਾਂ ਪਹੁੰਚ ਗਏ ਆਪਣੀ ਛਾਉਣੀ ਦੇ ਨਿਹੰਗ ਸਿੰਘ ਛਾਉਣੀ ਬਾਬਾ ਬੁੱਢਾ ਦਲ। ਖਾਲਸਾ ਜੀ, ਇਹ ਆਪਣਾ ਬੁੱਢੇ ਦਲ ਦਾ ਲਾਇਸੈਂਸ ਹੈ ਤੇ ਜਿਹਨੂੰ ਆਪਾਂ ਨੇ ਰੀਨਿਊ ਕਰਾਉਣਾ ਗਾ। ਆ ਖਾਲਸਾ ਜੀ, ਖਾਲਸਾ ਜੀ ਰੀਨਿਊ ਕਰਨਾ ਜੀ। ਆ ਉਰੇ ਗਿਰੇ ਸੀ। ਆ ਜਾਓ ਖਾਲਸਾ ਜੀ, ਦੇਗਾ ਛਕ ਲਓ, ਹੋ ਜਾਓ ਤਗੜੇ ਆ। ਖਾਲਸਾ ਜੀ, ਮਹੱਲੇ ਦੀ ਆਰੰਭਤਾ ਸ਼ੁਰੂ ਹੋ ਚੁੱਕੀ ਹੈ ਤੇ ਰਵਾਨਗੀ ਮਿਲ ਗਈ ਹੈ ਮਹੱਲੇ ਨੂੰ। ਅਕਾਲ ਬਾਈ, ਸ਼ਸਤਰਾਂ ਦੇ ਜ਼ੋਰ ਦਿਖਾਉਣ ਦਾ ਮੇਰਾ ਵੀ ਬੜਾ ਦਿਲ ਕਰ ਰਿਹਾ ਸੀ, ਮਨ ਕਰ ਰਿਹਾ ਸੀ, ਪਰ ਕਿਆ ਕਰੀਏ ਯਾਰ, ਫ੍ਰੈਕਚਰ ਕਰਕੇ ਮਜਬੂਰ ਹੋਇਆ ਗਾ। ਮਜਬੂਰੀ ਹੈ ਕਿ ਕੁਝ ਨਹੀਂ ਕਰ ਪਾ ਰਿਹਾ ਮੈਂ, ਪਰ ਮੇਰਾ ਮਨ ਇੰਨਾ ਕਰ ਰਿਹਾ ਸੀ ਨਾ ਵੀ ਸ਼ਸਤਰਾਂ ਦੇ ਜ਼ੋਰ ਦਿਖਾਵਾਂ ਯਾਰ ਮੈਂ ਵੀ। ਹਾਂ।
ਦਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਸਮੁੱਚੇ ਤਰਨਾ ਦਲ ਮਹੱਲੇ ਚੜ੍ਹਿਆ ਦਾ ਸਦਕਾ। ਮਾਤਾ ਜੀ, ਮਾਤਾ ਜੀਤੋ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਾਬਾ ਜੀ ਖਾਲਸਾ ਜੀ, ਆਪਾਂ ਪਹੁੰਚ ਗਏ ਸਟੇਡੀਅਮ ਦੇ ਵਿੱਚ। ਆਹ ਸਟੇਡੀਅਮ ਹੈ ਸਾਹਮਣੇ। ਆ ਖਾਲਸਾ ਜੀ, ਮੀਂਹ ਲੱਗ ਗਿਆ ਜੇ ਪੈਣ। ਆਓ ਦੇਖੋ, ਮੀਂਹ ਲੱਗ ਗਿਆ ਜੇ ਪੈਣ ਉਰੇ। ਤੇ ਆਪਾਂ ਚੱਲੀਏ ਬਾਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਮਸਕਾਰ ਕਰਨ ਗੁਰੂ ਸਾਹਿਬ ਨੂੰ।
ਖਾਲਸਾ ਜੀ, ਆਪਾਂ ਪਹੁੰਚ ਗਿਆ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਸ਼੍ਰੀ anandpur sahib, ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਸ਼ੀਸ਼ ਦਾ ਅੰਤਿਮ ਸੰਸਕਾਰ ਕੀਤਾ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ, ਤੇ ਉਹੀ ਪਵਿੱਤਰ ਸਥਾਨ ਹੈ। ਤੇ ਕਰੋ ਦਰਸ਼ਨ ਸੰਗਤ ਜੀ, ਕਰੋ ਦਰਸ਼ਨ ਖਾਲਸਾ ਜੀ। ਵਾਹਿਗੁਰੂ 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 ਵਾਹਿਗੁਰੂ। ਜਲੇਬੀ ਖਾ ਲਓ, ਜਲੇਬੀ। ਕਰੋ ਦਰਸ਼ਨ ਖਾਲਸਾ ਜੀ, ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਦੇ ਬੜੇ ਹੀ ਅਲੌਕਿਕ ਦ੍ਰਿਸ਼। ਤੇ ਆਓ ਗੁਰੂ ਸਾਹਿਬ ਨੂੰ ਨਮਸਕਾਰ ਕਰਨ ਚੱਲੀਏ। ਖਾਲਸਾ ਜੀ, ਆਪਾਂ ਨੇ ਦਰਸ਼ਨ ਦੀਦਾਰ ਤੇ ਗੁਰੂ ਸਾਹਿਬ ਨੂੰ ਨਮਸਕਾਰ ਕਰ ਲਿਆ ਹੈਗਾ ਜਾ ਕੇ ਤਖਤ ਸਾਹਿਬ ਤੇ ਜਾ ਕੇ। ਤੇ ਬੜਾ ਹੀ ਅਲੌਕਿਕ ਨਜ਼ਾਰਾ, ਬੜਾ ਹੀ ਅਲੌਕਿਕ ਦ੍ਰਿਸ਼, ਸੰਗਤਾਂ ਹੋਲੇ ਮਹੱਲੇ ਦੇ ਰੰਗਾਂ 'ਚ ਰੰਗੀਆਂ ਹੋਈਆਂ ਚਾਰੇ ਪਾਸੇ ਤਖਤ ਸ੍ਰੀ ਕੇਸਗੜ੍ਹ ਸਾਹਿਬ। ਖਾਲਸਾ ਜੀ, ਨਮਸਕਾਰ ਕਰਨ ਤੋਂ ਬਾਅਦ ਗੁਰੂ ਸਾਹਿਬ ਨੂੰ ਆਜੋ ਪ੍ਰਸ਼ਾਦਾ ਪਾਣੀ ਛਕੀਏ ਤੇ ਫਿਰ ਰਵਾਨਗੀ ਕਰੀਏ ਵਾਪਸ ਆਪਣੀ ਹੈ ਨਾ ਚੰਡੀਗੜ੍ਹ ਦੀ। ਤੇ ਆਓ ਲੰਗਰ ਹਾਲ 'ਚ ਚੱਲਦੇ ਹਾਂ, ਪ੍ਰਸ਼ਾਦਾ ਛਕਦੇ ਹਾਂ। ਖਾਲਸਾ ਜੀ, ਆ ਇੱਧਰ ਨਾ ਬੜੀ ਭੀੜ ਲੱਗੀ ਹੈ, ਆਓ ਦੇਖੀਏ ਕਾਹਦੀ ਹੈ, ਕਿਆ ਚੀਜ਼ ਹੈਗੀ ਹੈ। ਓਹੋ ਹੋ, ਫ੍ਰੀ ਸੇਵਾ, ਫ੍ਰੀ ਸੇਵਾ। ਆ ਖਾਲਸਾ ਜੀ ਬੈਗ ਰਿਪੇਅਰ ਤੇ ਆ ਖਾਲਸਾ ਜੀ ਜੁੱਤੀਆਂ ਗੰਢਣ ਦਾ ਬਾਈ ਕੰਮ ਕਰ ਰਹੇ ਨੇ, ਸੇਵਾ ਦੇ ਰਹੇ ਨੇ ਸੰਗਤ ਨੂੰ, ਫ੍ਰੀ ਸੇਵਾ ਜੁੱਤੀਆਂ ਕੱਢਣ ਦੀ। ਜੇ ਕਿਸੇ ਦੀ ਜੁੱਤੀ ਖਰਾਬ ਹੋ ਜਾਂਦੀ ਤੇ ਫ੍ਰੀ ਰਿਪੇਅਰ ਕਰਦੇ ਆ, ਫ੍ਰੀ ਸੇਵਾ। ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਗੁਰੂ ਸਾਹਿਬ ਦੀ ਪਾਲਕੀ ਜਾਂਦੀ ਹੈ ਭਾਈ ਸਾਹਿਬ ਜੀ, ਕਰੋ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਓ ਰਵਾਨਾ ਹੋਈਏ, ਵਾਪਸੀ ਕਰੀਏ ਚੰਡੀਗੜ੍ਹ ਨੂੰ। ਇਸ ਟਾਈਮ ਸ਼ਾਮ ਕੇ 6 ਵੱਜ ਰਹੇ ਹੈ। ਟਾਈਮ ਕਾ ਤਾਂ ਅੱਜ ਜਮਾਂ ਹੀ ਨਹੀਂ ਪਤਾ ਚੱਲਿਆ, ਨਾ ਦੇਖਣੇ ਨੂੰ ਮਿਲਿਆ ਟਾਈਮ, ਨਾ ਮਨ ਕਰਿਆ ਟਾਈਮ ਦੇਖਣੇ ਦਾ ਅੱਜ, ਹਨਾ। ਔਰ ਆਪਾਂ ਚੱਲੇ ਆ ਬਾਈ ਹੁਣ ਵਾਪਸ ਚੰਡੀਗੜ੍ਹ ਨੂੰ। ਬੱਸ ਲੱਭੀ ਉਰੇ ਤੇ 6 ਬੇਸਕੀ। ਖਾਲਸਾ ਜੀ, ਇਹ ਬੱਸ ਜਾ ਰਹੀ ਹੈ ਇੱਕ, ਇਹਨੂੰ ਪਤਾ ਕਰੀਏ ਚੰਡੀਗੜ੍ਹ ਜਾਊਗੀ ਕਿ ਨਹੀਂ ਜਾਊਗੀ। ਆ ਬਾਈ ਚੰਡੀਗੜ੍ਹ ਜਾਊਗੀ ਆ ਵੀਰੇ, ਚੰਡੀਗੜ੍ਹ ਜਾਊਗੀ? ਇਹ ਨਹੀਂ ਜਾਣੀ ਹੈ ਬਾਈ ਚੰਡੀਗੜ੍ਹ, ਦੂਈ ਨੂੰ ਪਤਾ ਕਰੀਏ ਹੁਣ। ਖਾਲਸਾ ਜੀ, ਬੱਸ ਨਹੀਂ ਮਿਲ ਰਹੀ ਆਪਣੀ ਚੰਡੀਗੜ੍ਹ ਦੀ।
1 hour later.
ਖਾਲਸਾ ਜੀ, ਇਸ ਟਾਈਮ ਆਪਾਂ ਕੁਰਾਲੀ ਹੈਗੇ ਤੇ ਆਪਾਂ ਨੇ ਉਰੇ ਤੋਂ ਚੰਡੀਗੜ੍ਹ ਦੀ ਬੱਸ ਲੈਣੀ ਹੈ। ਵੇਟ ਕਰ ਰਹੇ ਹਾਂ ਕੁਰਾਲੀ ਖੜ੍ਹ ਕੇ ਚੰਡੀਗੜ੍ਹ ਦੀ ਬੱਸ। ਖਾਲਸਾ ਜੀ, ਆਪਾਂ ਆਟੋ 'ਚ ਚੱਲੇ ਹਾਂ ਹੁਣ। ਖਾਲਸਾ ਜੀ, ਹੁਣ ਆਪਾਂ ਪਹੁੰਚ ਗਏ ਖੈੜ ਨੇ, ਉਰੋਂ ਆਟੋ ਲੈਣਾ 6 ਫੇਜ਼ ਦਾ ਜੀ। ਉਰੋਂ ਵੈਸੇ ਬੱਸਾਂ ਵੀ ਮਿਲ ਜਾਂਦੀਆਂ। ਖਾਲਸਾ ਜੀ, ਪਹੁੰਚ ਗਏ ਆਪਾਂ ਘਰ।